ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Dhindsa family Vlog ਤੇ। ਤੇ ਅੱਜ ਅਸੀਂ ਰੁਕੇ ਹੋਏ ਹਾਂ ਬਠਿੰਡਾ ਟੂ ਮਾਨਸਾ ਰੋਡ ਦੇ ਵਿਚਾਲੇ ਇੱਕ ਪਿੰਡ ਆਉਂਦਾ ਏ ਬੁਰਜ ਹਾਂਜੀ, ਬੁਰਜ ਰਾਠੀ ਪਿੰਡ ਆਈ ਤੇ ਬੁਰਜ ਰਾਠੀ ਪਿੰਡ ਹੈ ਨਾ?
ਰਾਠੀ ਕਲਾ ਕੇਂਦਰ ਤੇ ਰੁਕੇ ਹੋਏ। ਨਹੀਂ। ਹਾਂ, ਨਹੀਂ, ਰਾਠੀ ਕਲਾ ਕੇਂਦਰ।
ਅੱਛਾ ਜੀ, ਰਾਠੀ ਕਲਾ ਕੇਂਦਰ ਇੱਕ ਸਟੋਰ ਆਈ, ਉੱਥੇ ਰੁਕੇ ਹੋਏ ਆ। ਤੇ ਉਸ ਸਟੋਰ ਦੇ ਵਿੱਚ ਕੀ ਆ, ਜਿਹੜੇ ਉੱਥੋਂ ਦੇ ਮਾਲਕ ਨੇ, ਓਨਰ ਨੇ, ਬਾਈ ਜੀ ਖੁਦ ਆਪਣੀ ਜ਼ੁਬਾਨੀ ਦੱਸਣਗੇ। ਤੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਪਲੀਜ਼ 2 ਮਿੰਟ ਲਈ ਇਹਨਾਂ ਨੂੰ ਜ਼ਰੂਰ ਸੁਣੋ।
ਹਾਂਜੀ, ਸਭ ਤੋਂ ਪਹਿਲਾਂ ਵੀਰ ਦੇ ਚੈਨਲ ਦੇ ਨਾਲ ਜੁੜੇ ਹੋਏ, ਭੈਣ ਦੇ ਚੈਨਲ ਨਾਲ ਜੁੜੀਆਂ ਹੋਈਆਂ ਭੈਣਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਜੋ ਕਿ ਸਾਡੇ ਕੋਲ ਵੀਰ ਜੀ ਪਹੁੰਚੇ, ਭੈਣ ਜੀ ਪਹੁੰਚੇ, ਨਾਲ ਸਾਡੇ ਕੋਲ ਮੇਰੀਆਂ ਪਿਆਰੀਆਂ ਧੀ ਰਾਣੀਆਂ ਪਹੁੰਚੀਆਂ। ਤੇ ਆਓ ਤੁਹਾਨੂੰ ਦਿਖਾਈਏ, ਤੁਹਾਡੇ ਘਰ ਵਿੱਚ ਪਿਆ ਹੋਇਆ ਕੂੜਾ ਵੀ ਤੁਹਾਡੇ ਘਰ ਦਾ ਸ਼ਿੰਗਾਰ ਬਣ ਸਕਦਾ। ਤੁਸੀਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਵੇਖੋਗੇ ਵੀ ਸਾਡੇ ਘਰੇ ਕਲਾ ਪਈ ਆ, ਜਿਹਨੂੰ ਅਸੀਂ ਕਦੇ ਧਿਆਨ ਹੀ ਨਹੀਂ ਦਿੱਤਾ। ਤੁਹਾਡੇ ਘਰੇ ਕੀ ਹੈ? ਤੁਹਾਡੇ ਘਰੇ ਟੁੱਟੀਆਂ ਫੁੱਟੀਆਂ ਚੱਪਲਾਂ ਪਈਆਂ, ਤੁਹਾਡੇ ਘਰੇ ਸਬਜ਼ੀ ਕੱਟਣ ਵਾਲੀਆਂ ਕਰਦਾਂ ਪਈਆਂ, ਉਹਨਾਂ ਦੇ ਨਾਲ ਤੁਸੀਂ ਬੜਾ ਕੁਝ ਬਣਾ ਸਕਦੇ ਹੋ। ਆਓ ਮੈਂ ਤੁਹਾਨੂੰ ਇੱਕ ਕੁਰਸੀ ਦਿਖਾਉਣਾ। ਇਹ ਉਹ ਕੁਰਸੀ ਹੈ ਜਿਹਦੇ ਤੇ ਖੰਡੀ ਨੇ ਜਿਹੜੇ ਉਹ ਤਾਂ 13 ਦਿਨ ਨਹੀਂ ਬੈਠ ਸਕਦੇ, ਪਰ ਤੁਹਾਡਾ ਵੀਰ ਇਹਦੇ ਉੱਤੇ 13 ਸਾਲ ਬੈਠਾ। ਇਹ ਕੁਰਸੀ ਦੇ ਉੱਤੇ ਬੈਠ ਕੇ ਇਹਨਾਂ ਕਰਦਾਂ ਦੇ ਨਾਲ ਚੱਪਲਾਂ ਨੂੰ ਕੱਟ ਕੱਟ ਕੇ, ਤੁਸੀਂ ਦੇਖ ਸਕਦੇ ਹੋ ਕਰਦਾਂ ਨੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਕਰਦਾਂ ਨੇ ਜਿਹੜੇ ਸੱਚਮੁੱਚ ਦੀਆਂ ਕਰਦਾਂ ਹੁੰਦੀਆਂ, ਉਹਨਾਂ ਕਰਦਾਂ ਨੂੰ ਆਪਾਂ ਕੱਟ ਕੱਟ ਕੇ ਚੱਪਲਾਂ ਨੂੰ, ਇਹ ਤੁਸੀਂ ਵੇਖ ਸਕਦੇ ਹੋ ਸਾਰੀਆਂ ਪੀਸੀਆਂ ਹੋਈਆਂ ਚੱਪਲਾਂ। ਆਪਣੀ ਜ਼ਿੰਦਗੀ 'ਚ ਤੁਸੀਂ ਬਹੁਤ ਸਾਰੇ ਬੂਰੇ ਵੇਖੇ, ਬਹੁਤ ਸਾਰੇ ਆਟੇ ਵੇਖੇ, ਪਰ ਆਹ ਚੱਪਲਾਂ ਤੁਹਾਡੇ ਸਾਹਮਣੇ ਕੱਟੀਆਂ। ਇਹਨਾਂ ਦੇ ਨਾਲ ਕੀ ਬਣਾਇਆ ਸੀ? ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਵੱਧ ਤੋਂ ਵੱਧ ਬਲੱਡ ਦਾਨ ਕਰੋ, ਗੱਪੀ ਲੀਡਰਾਂ ਤੋਂ ਬਚੋ। ਉਸ ਤੋਂ ਬਾਅਦ ਕਬੱਡੀ ਦੇ ਖਿਡਾਰੀ, ਉਸ ਤੋਂ ਬਾਅਦ ਪੁਰਾਤਨ ਕਲਾਕਾਰ ਜਿਵੇਂ ਸਾਡੇ ਕੋਲ ਕੁਲਦੀਪ ਮਾਣਕ, ਲਾਲ ਚੰਦ ਯਮਲਾ ਜੱਟ, ਗੁਰਦਾਸ ਮਾਨ ਜੀ। ਉਸ ਤੋਂ ਬਾਅਦ ਹਰੀਆਂ ਸਬਜ਼ੀਆਂ ਖਾਓ, ਸਿਹਤ ਉੱਚੀ ਸਫਾਈ ਦਾ ਖਿਆਲ ਰੱਖੋ। ਇਹ ਸਾਡੇ Punjab ਨੂੰ ਜਿਹੜੇ ਨਸ਼ਿਆਂ ਨੇ ਖਾ ਲਿਆ, ਇਹ ਨਸ਼ਿਆਂ ਦੇ ਉੱਤੇ kalakari ਕੀਤੀ। ਉਸ ਤੋਂ ਫਤਿਹਵੀਰ ਬੱਚਾ ਜਿਹੜਾ ਬੋਰਵੈਲ 'ਚ ਡਿੱਗਿਆ, ਉਸ ਤੋਂ ਬਾਅਦ ਰਾਵਣ ਜਲਾਉਣ ਗਏ ਅੰਮ੍ਰਿਤਸਰ 'ਚ, ਰਾਵਣ ਦੇ ਉੱਤੇ kalakari ਕੀਤੀ। ਇਹ ਸਾਡਾ ਕਿਸਾਨੀ ਅੰਦੋਲਨ ਆ ਗਿਆ ਜਿਹੜਾ 2020 ਦੇ ਵਿੱਚ ਲੱਗਿਆ ਸੀਗਾ। ਉਸ ਤੋਂ ਬਾਅਦ ਸਾਡੇ ਫੌਜੀ ਆ ਗਏ, ਦੇਸ਼ ਦੇ ਰਾਖੇ, ਧੀਆਂ ਦਾ ਸਤਿਕਾਰ ਕਰੋ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਇੱਧਰ ਅਵਾਰਾ ਪਸ਼ੂਆਂ ਨੇ ਸਿੰਗਾਂ ਤੇ ਚੱਕ ਲਿਆ, ਤੋਂ ਵੀਡੀਓ ਬਣਾ ਰਿਹਾ। ਇਹ ਮਾਇਆ ਗੋਲਕਾਂ 'ਚ ਨਾ ਪਾਓ, ਆਪੂ ਜਿੰਨੀ ਹੋ ਸਕਦਾ ਵੱਧ ਤੋਂ ਵੱਧ ਕਿਸੇ ਲੋੜਵੰਦ ਲਈ ਦਾਨ ਕਰੋ। ਹੁਣ ਮੈਂ ਤੁਹਾਨੂੰ ਸਭ ਤੋਂ ਮਹਿੰਗਾ tractor ਦਿਖਾਉਣ ਜਾ ਰਿਹਾ। ਮਹਿੰਗਾ ਹੀ ਇਨਸਾਨ ਇਸ tractor ਨੂੰ ਹੱਥ ਲਾ ਕੇ ਗਿਆ। ਇਹ tractor ਉਹ ਜਿਹੜਾ ਸ਼ੁਭਦੀਪ ਨੇ, sidhumoosewala ਸਾਹਿਬ ਨੇ ਸਾਡੇ ਕਲਾ ਕੇਂਦਰ 'ਚ ਆ ਕੇ ਆਪਣੇ ਹੱਥੀਂ ਚੁੱਕ ਕੇ ਵੇਖਿਆ ਸੀਗਾ। ਇਹ tractor ਦਾ ਸਾਨੂੰ 1.5 ਲੱਖ ਰੁਪਏ ਤੱਕ ਕੀਮਤ ਲੱਗੀ, ਪਰ ਇਸ ਨੂੰ ਕਦੇ ਵੇਚਾਂਗੇ ਨਹੀਂ ਅਸੀਂ। ਇਹ ਸ਼ੁਭਦੀਪ ਦੀ ਨਿਸ਼ਾਨੀ ਹੈ tractor. ਉਸ ਤੋਂ ਬਾਅਦ ਅੱਜ ਤੁਹਾਨੂੰ ਇੱਧਰ tractor ਦਾ ਭੰਡਾਰ ਅਸੀਂ ਦਿਖਾਈਏ। ਇਹ tractor ਜਿਹੜੇ ਸਾਰੇ ਤੁਸੀਂ ਵੇਖ ਰਹੇ ਹੋ, tractor ਤੁਹਾਡੇ ਬੱਚੇ ਬਣਾ ਸਕਦੇ ਆ, ਤੁਸੀਂ ਬਣਾ ਸਕਦੇ ਹੋ ਸਾਰੇ tractor. ਇੱਕ ਵਾਰੀ ਤੁਸੀਂ ਜਦੋਂ ਵੀ ਬਠਿੰਡਾ ਮਾਨਸਾ ਰੋਡ ਆਓ ਤਾਂ ਦਾਸ ਦੇ ਕਲਾ ਕੇਂਦਰ 'ਚ ਜ਼ਰੂਰ ਆ ਕੇ ਜਾਓ। ਇਸ ਕਲਾ ਕੇਂਦਰ ਦੇ ਵਿੱਚ ਤੁਹਾਡੇ ਬੱਚੇ ਜਦੋਂ ਆਉਣਗੇ, ਉਹ ਇਸ ਕਲਾ ਨੂੰ ਵੇਖ ਕੇ ਆਪਣੇ ਹੱਥੀਂ ਕਲਾਕ੍ਰਿਤੀਆਂ ਬਣਾਉਣਗੇ। ਉਹਨਾਂ ਦੇ ਮਨ ਵਿੱਚ ਇੱਕ ਜਜ਼ਬਾ ਪੈਦਾ ਹੋਊਗਾ, ਉਹਨਾਂ ਦੇ ਮਨ ਵਿੱਚ ਇੱਕ ਕਲਾ ਪੈਦਾ ਹੋਊਗੀ, ਉਹਨਾਂ ਨੂੰ ਇਹ ਲੱਗੂ ਅਸੀਂ ਬਹੁਤ ਕੁਝ ਕਰ ਸਕਦੇ ਆ। ਇਸ ਕਰਕੇ ਹੁਣ ਗਰਮੀ ਦੀ ਰੁੱਤ ਚੱਲ ਰਹੀ ਹੈ, ਤੁਸੀਂ ਪੰਛੀਆਂ ਨੂੰ ਵੱਧ ਤੋਂ ਵੱਧ ਚੋਗਾ ਪਾਓ, ਵੱਧ ਤੋਂ ਵੱਧ ਪੰਛੀਆਂ ਨੂੰ ਪਾਣੀ ਧਰੋ ਜਿੰਨਾ ਵੀ ਹੋ ਸਕਦਾ। ਤੇ ਉਸ ਤੋਂ ਬਾਅਦ ਇੱਥੇ ਤੁਹਾਨੂੰ ਹੋਰ ਬਹੁਤ ਸਾਰਾ ਸਮਾਨ ਇੱਧਰ ਦਿਖਾ ਦਈਏ ਵੀਰ ਜੀ, ਜਿਵੇਂ ਸ਼ੂਗਰ ਦੇ ਮਰੀਜ਼ ਆ ਗਏ, ਉਹਨਾਂ ਵਾਸਤੇ ਮਸਾਜਰ ਆ ਗਏ। ਉਸ ਤੋਂ ਬਾਅਦ ਤੁਹਾਨੂੰ ਸ਼ੈਰ ਵਾਲੇ ਡੰਡੇ ਆ ਗਏ। ਉਸ ਤੋਂ ਬਾਅਦ ਇੱਧਰ ਤੁਹਾਨੂੰ ਦਿਖਾਈਏ ਅਸੀਂ, ਇਹ ਸਾਰਾ ਲੱਕੜ ਦਾ ਸਮਾਨ ਆ ਗਿਆ ਜਿਹੜਾ ਤੁਸੀਂ ਵੇਖ ਰਹੇ ਹੋ ਸਾਰਾ। ਇਹ ਵੀ ਤੁਸੀਂ ਇੱਥੋਂ ਖਰੀਦ ਕੇ ਲਿਜਾ ਸਕਦੇ ਹੋ ਆਪਣੇ ਘਰ ਵਾਸਤੇ। ਇਹ ਸਾਰਾ ਲੱਕੜ ਦਾ ਸਮਾਨ ਆ ਗਿਆ। ਜਿਵੇਂ ਕਿ ਤੁਸੀਂ ਇਹ ਦੇਖ ਸਕਦੇ ਹੋ ਸਾਡੀਆਂ ਭੈਣਾਂ, ਚਪਾਤੀ ਬਾਕਸ ਜਿਹਨੂੰ ਅਸੀਂ ਕਹਿੰਦੇ ਹਾਂ, ਸਭ ਤੋਂ ਸਿਰੇ ਦਾ ਡੱਬਾ ਹੈ ਰੋਟੀ ਵਾਲਾ। ਆਪਣੇ ਘਰ ਬੈਠੇ ਜਿੱਥੇ ਵੀ ਤੁਸੀਂ ਵੀਡੀਓ ਵੇਖ ਰਹੇ ਹੋ, ਇੱਥੇ ਤੁਸੀਂ ਆਪਣੇ ਘਰ ਬੈਠੇ ਕਿਸੇ ਵੀ ਚੀਜ਼ ਦੀ ਤੁਹਾਨੂੰ ਲੋੜ ਹੈ, ਸਾਡੇ ਕਲਾ ਕੇਂਦਰ ਚੋਂ ਮੰਗਵਾ ਸਕਦੇ ਹੋ। ਇਹ ਸਾਰਾ ਸਮਾਨ ਤੁਹਾਡਾ ਸੇਲ ਹੈ ਜਿਹੜਾ ਤੁਸੀਂ ਵੇਖ ਰਹੇ ਹੋ। ਜਿਵੇਂ ਇਹ ਟੋਕਰੀਆਂ ਆ ਗਈਆਂ ਸਾਰੀਆਂ, ਬਹੁਤ ਸੋਹਣੀਆਂ ਟੋਕਰੀਆਂ ਹੁੰਦੀਆਂ ਨੇ। ਜਿਵੇਂ ਇਹ ਟੋਕਰੀ ਆ ਗਈ, ਇਹ ਟੋਕਰੀ ਆ ਗਈ, ਐਪਲ ਵਾਲੀਆਂ ਸਾਰੀਆਂ। ਉਸ ਤੋਂ ਬਾਅਦ ਇਹ ਪੁਰਾਤਨ ਫੋਨ ਆ ਗਏ, ਜੇਕਰ ਕਿਸੇ ਵੀਰ ਨੂੰ ਚਾਹੀਦੇ ਹੋਣ ਇਹ ਮਿਲ ਜਾਂਦੇ ਨੇ। ਉਸ ਤੋਂ ਬਾਅਦ ਇਹ ਅਲਮਾਰੀਆਂ ਆ ਗਈਆਂ ਜਿਹੜੀਆਂ ਤੁਸੀਂ ਵੇਖ ਰਹੇ ਹੋ ਚਾਬੀਆਂ ਰੱਖਣ ਵਾਲੀਆਂ। ਉਸ ਤੋਂ ਬਾਅਦ ਇੱਕ ਇਹ ਚਿੜੀ ਆ ਗਈ ਜਿਹੜੀ ਸਾਡੀ ਬਹੁਤ ਜ਼ਿਆਦਾ ਫੇਮਸ ਹੈ ਚਿੜੀ, ਚਾਹ ਦੇ ਕੱਪਾਂ ਤੇ ਰੱਖਣ ਵਾਲੀ, ਬਹੁਤ ਹੀ ਪਿਆਰੀ ਚਿੜੀ ਤੇ ਬਹੁਤ ਹੀ ਸੋਹਣੀ ਚਿੜੀ। ਇਸ ਤਰ੍ਹਾਂ ਦਾ ਜਿੰਨਾ ਵੀ ਸਮਾਨ ਤੁਹਾਨੂੰ, ਜੋ ਵੀ ਤੁਹਾਨੂੰ ਆਪਣੇ ਘਰ ਦੀ ਡੈਕੋਰੇਸ਼ਨ ਵਾਸਤੇ ਚਾਹੀਦਾ, ਜਿਵੇਂ ਤੁਹਾਨੂੰ ਫਲਾਵਰ ਪੋਟ ਚਾਹੀਦੇ ਆ, ਵੱਡੇ ਪਾਠ ਕਰਨ ਵਾਸਤੇ ਬਾਕਸ ਚਾਹੀਦੇ ਆ, ਹੋਰ ਕਾਰਨਰ ਹੋ ਗਏ, ਹੋਰ ਜਿੰਨਾ ਕੁ ਹੋ ਸਕਿਆ ਦਾਤੇ ਦੀ ਕਿਰਪਾ ਨਾਲ ਸਮਾਨ ਸਾਰਾ ਤੁਸੀਂ ਵੇਖ ਰਹੇ ਹੋ ਜਿਹੜਾ ਇਹ ਤੁਹਾਡੇ ਲਈ ਹਾਜ਼ਰ ਹੈ। ਰੋਟੀ ਮੇਕਰ ਹੋ ਗਿਆ ਜੇਕਰ ਕਿਸੇ ਭੈਣ ਨੂੰ ਚਾਹੀਦਾ ਹੋਵੇ।
ਹਾਂਜੀ ਹਾਂ, ਇਹ ਵੀ ਦੇਖਿਆ ਸੀ ਪਹਿਲੇ ਆ ਕੇ ਮੈਂ ਆਪਣੇ ਕੰਮ ਦੀ ਚੀਜ਼ ਹੀ ਦੇਖੀ।
ਹਾਂ ਹਾਂ, ਬਹੁਤ ਸੋਹਣੀ ਚੀਜ਼ ਹੈ ਇਹ। ਜਿਵੇਂ ਕਾਊਂਟਰ ਹੋ ਗਏ, ਤੁਸੀਂ ਆਪਣੇ ਘਰ ਬੈਠੇ ਜਿਹੜੀ ਵੀ ਚੀਜ਼ ਦੀ ਲੋੜ ਹੈ ਤੁਸੀਂ ਉਹ ਮੰਗਾ ਸਕਦੇ ਹੋ। ਤੇ ਸਾਡੇ ਭੈਣ ਜੀ ਦਾ ਤੇ ਸਾਡੇ ਵੀਰ ਜੀ ਦਾ ਇੱਥੇ ਆਉਣ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਭੈਣ ਜੀ, ਤੁਹਾਨੂੰ ਕਿੱਦਾਂ ਲੱਗਿਆ ਜ਼ਰੂਰ ਦੱਸਿਓ।
ਮੈਂ ਨਾ ਅਸੀਂ ਮਤਲਬ ਅਕਸਰ ਆਉਂਦੇ ਜਾਂਦੇ ਰਹਿੰਦੇ ਆ ਇੱਧਰ ਨੂੰ ਨਾ, ਮੇਰੇ ਪੇਕੇ ਆ, ਪਰ ਜਦੋਂ ਵੀ ਅਸੀਂ ਆਉਂਦੇ ਸੀ ਨਾ ਤੇ ਰਾਤ ਮਤਲਬ ਹਨੇਰਾ ਹੋ ਜਾਂਦਾ ਸੀਗਾ।
ਹੂੰ।
ਫਿਰ ਮੈਨੂੰ ਆਏ ਸੀ, ਮੈਂ ਕਿਹਾ ਜਦੋਂ ਕਦੇ ਦਿਨ ਚ ਆਏ ਨਾ ਆਪਾਂ ਜ਼ਰੂਰ ਦੇਖ ਕੇ ਜਾਵਾਂਗੇ।
ਅੱਛਾ ਅੱਛਾ ਅੱਛਾ। ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਵੀਰ ਜੀ ਦਾ ਵੀ, ਬਹੁਤ ਬਹੁਤ ਧੰਨਵਾਦ ਵੀਰ ਜੀ ਦਾ ਵੀ।
ਮੈਨੂੰ ਬਹੁਤ ਵਧੀਆ ਲੱਗਿਆ ਸੱਚੀ, ਬਹੁਤ ਵਧੀਆ ਚੀਜ਼ ਆ। ਜਿਵੇਂ ਉਹ ਮੈਂ ਉਹ ਚੀਜ਼ ਦੇਖੀ ਹੈ ਨਾ, ਉਹ ਕੁਰਸੀ ਦੇਖ ਕੇ ਮਤਲਬ ਇੱਕ ਨਾ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਆ ਹਨਾ।
ਹਾਂ, ਨਹੀਂ, ਬਹੁਤ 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 ਬੱਚਿਆਂ ਨੂੰ ਐਨਰਜੀ ਮਿਲਦੀ ਹੈ।
ਹਾਂਜੀ ਹਾਂ।
ਹਾਂ, ਦਾਤਾ ਮਿਹਰ ਕਰੇ ਤੇ ਵੱਧ ਤੋਂ ਵੱਧ ਭੈਣ ਜੀ ਦੇ ਚੈਨਲ ਨੂੰ ਉਹ ਕਰੇ। ਸਾਡੀ ਇੱਕ ਇੰਸਟਾ ਆਈਡੀ ਹੈ ਰਾਠੀ ਕਲਾ ਕੇਂਦਰ ਭਰ ਕੇ 3600 ਭਰ ਕੇ ਨਾ ਸਾਡੀ ਇੱਕ ਇੰਸਟਾ ਆਈਡੀ, ਅਸੀਂ ਅਨਪੜ੍ਹ ਹੀ ਹਾਂ, ਤੁਹਾਨੂੰ ਦਿਖਾ ਦਈਏ ਤੇ ਬਾਈ ਲਾਇਆ ਸਟਿੱਕਰ ਜਾਂ ਦਿਖਾਇਓ ਬਾਈ, ਤੇ ਤੁਸੀਂ ਜਰੂਰ ਫੋਲੋ ਕਰੋ। ਇਸ ਤੇ ਮੈਂ ਰੋਜ਼ ਵੀਡੀਓ ਪਾਉਂਦਾ ਰਹਿਣਾ ਇੱਕ ਰਹਿਣ ਅੱਧੀ ਆਪਣੇ ਚੈਨਲ ਦੇ ਉੱਤੇ, ਤੇ ਜਰੂਰ ਮੇਰੇ ਭੈਣਾਂ ਨੂੰ ਜਰੂਰ ਇੰਸਟਾ ਵਾਲੇ ਸਾਡੇ ਆਈਡੀ ਨੂੰ ਫੋਲੋ ਕਰਕੇ ਤੇ ਜਰੂਰ ਮੇਰੇ ਨਾਲ ਜੁੜਨ। ਤੇ ਸਾਡੀ ਭੈਣ ਜੀ ਦਾ ਤੇ ਸਾਡੀ ਮੇਰੀ ਪਿਆਰੀ ਧੀ ਰਾਣੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਦੇਖੋ ਨੰਨੀਆਂ ਪਰੀਆਂ ਸਾਡੇ ਚਰਨ ਪਾ ਕੇ ਗਈਆਂ ਕਲਾ ਕੇਂਦਰ ਦੇ ਵਿੱਚ। ਤੇ ਸਾਡੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਦਾ ਖੁਸ਼ ਰਹੋ।
Thank you.